ਉਹ ਹੈ ਜਿਹੜਾ ਬੰਦਾ ਆ ਤੇਜਸਵੀ ਮਿਨਹਾਸ, ਇਹਨੂੰ ਇਹਨੂੰ ਪੁੱਛੋ ਇਹ ਕੌਣ ਹੈ ਬੰਦਾ, ਇਹਦਾ ਨਾਮ ਕੀ ਹੈ?
ਤੇਜਸਵੀ ਮਨਹਾਸ, ਹਾਂ।
ਇਹ ਸਿੱਖ ਤੇ ਨਹੀਂ ਹੈ, ਨਾ ਇਹਦਾ ਸਿੱਖ ਬਾਣਾ ਹੈ। ਹੁਣ ਇਹ ਇਹਨੂੰ ਇਹਨੂੰ ਪੁੱਛੋ ਵੀ ਇਹ ਵਿਰੋਧ ਤਾਂ ਸਿੱਖਾਂ ਨੂੰ ਕਰਨਾ ਚਾਹੀਦਾ, ਇਹ ਬੰਦਾ ਕਿੱਥੋਂ ਖੜਾ ਹੋ ਗਿਆ ਅਚਾਨਕ ਹੀ? ਇਹ ਕਹਿੰਦਾ ਅਸੀਂ ਆਮ ਪਬਲਿਕ ਆ, ਅਸੀਂ ਕੋਈ ਸਾਡਾ ਪੋਲਿਟਿਕਸ ਦੇ ਨਾਲ ਕੋਈ ਸੰਬੰਧ ਨਹੀਂ ਆ, ਸਾਡਾ ਕਿਸੇ ਧਰਮ ਦੇ ਨਾਲ ਕੋਈ ਸੰਬੰਧ ਨਹੀਂ ਆ, ਅਸੀਂ ਆਮ ਕਮਿਊਨਿਟੀ ਦੇ ਬੰਦੇ ਆ ਔਰ ਅਸੀਂ ਜੋ ਵੇਖ ਰਹੇ ਪੰਜਾਬ ਦੇ ਵਿੱਚ ਹੋ ਰਿਹਾ ਕਨਵਰਜਨ, ਅਸੀਂ ਉਹਦੇ ਖਿਲਾਫ ਆਵਾਜ਼ ਉਠਾ ਰਹੇ ਹਾਂ।
ਹੂੰ
ਨਾ ਸਾਨੂੰ ਕ੍ਰਿਸਚੀਅਨਿਟੀ ਤੋਂ ਪ੍ਰੋਬਲਮ ਆ, ਨਾ ਸਾਨੂੰ ਕ੍ਰਿਸਚਨ ਧਰਮ ਤੋਂ ਪ੍ਰੋਬਲਮ। ਇੱਦਾਂ ਦੀਆਂ ਗੱਲਾਂ ਕਰਦਾ ਕਾਨੂੰਨ 'ਚ ਰਹਿ ਕੇ। ਲੇਕਿਨ ਦੇਖਣਾ ਇਹਦੇ ਪਿੱਛੇ ਪੋਲਿਟਿਕਸ ਵੀ ਨੇ, ਇਹਦੇ ਪਿੱਛੇ ਏਜੰਸੀਆਂ ਦਾ ਵੀ ਹੱਥ ਆ ਔਰ ਇਹ ਇਹੋ ਜਿਹਾ ਕੰਮਾਂ ਦੇ ਵਿੱਚ ਫੰਡਿੰਗ ਬੜੀ ਆਉਂਦੀ ਇਹਨਾਂ ਨੂੰ, ਅਮੀਰ ਵੀ ਬੜੀ ਜਲਦੀ ਹੋ ਜਾਂਦੇ ਨੇ ਔਰ ਲੋਕਾਂ ਨੂੰ ਮੈਂ ਖਾਮ ਖਾ ਧਰਮਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਲੜਾਉਣ ਵਿੱਚ ਇਹ ਲੋਕ ਕਾਮਯਾਬ ਹੋ ਜਾਂਦੇ ਤੇ ਆਪਣੀਆਂ ਸੱਤਾ ਦੀਆਂ ਰੋਟੀਆਂ ਸੇਕਦੇ ਨੇ ਇਹੋ ਜਿਹੇ ਲੋਕ।
ਮਤਲਬ ਤੁਹਾਡਾ ਕਹਿਣਾ ਹੈ ਕਿ ਤੇਜਸਵੀ ਮਨਹਾਸ ਕਿਸੇ ਨਾ ਕਿਸੇ ਏਜੰਸੀ ਦਾ ਬੰਦਾ ਹੈ ਤੇ ਇਹ ਧਰਮ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਿਹਾ ਹੈ।
ਹੰਡਰਡ ਪਰਸੈਂਟ ਬਿਲਕੁਲ, ਤੁਸੀਂ ਦੇਖੋ ਨਾ ਉਹ ਬੰਦਾ ਇਹ ਆਪ ਤਾਂ ਫਿਰ ਕਿਉਂ ਨਹੀਂ ਲਗਾ ਸਕਦੇ ਜਦੋਂ ਉਹ ਲਗਾ ਰਿਹਾ ਤੂੰ?
ਤੁਸੀਂ ਬਹੁਤ ਵੱਡਾ ਐਲੀਗੇਸ਼ਨ।
ਬਈ ਜਦੋਂ ਕ੍ਰਿਸਚੀਅਨਿਟੀ ਨੂੰ ਕਹਿੰਦਾ ਮੈਨੂੰ ਪ੍ਰੋਬਲਮ ਨਹੀਂ ਹੈ, ਕਹਿੰਦਾ ਮੈਨੂੰ ਪ੍ਰੋਬਲਮ ਨਹੀਂ ਆ ਕ੍ਰਿਸਚਨ ਧਰਮ ਤੋਂ, ਤੈਨੂੰ ਪ੍ਰੋਬਲਮ ਨਹੀਂ ਤੇ ਆ ਤੇਰਾ ਵਿਰੋਧ ਕੀ ਹੈ ਇਹ ਬਈ?
ਨਹੀਂ, ਉਹ ਕਹਿੰਦੇ ਜਿਹੜਾ ਮੈਰੀਕਲ ਜਿਹੜੇ ਚਮਤਕਾਰ ਕਰਦੇ ਨੇ ਉਹ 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 ਗਲਤ ਹੈ।
ਹੂੰ
ਕਹਿੰਦੇ ਕਿ ਵੀ ਵੀ ਜੇਕਰ ਇਹ ਚਮਤਕਾਰ ਹੁੰਦੇ ਪਏ ਨੇ, ਫਿਰ ਹਸਪੀਟਲ ਬੰਦ ਕਰ ਦਿੰਦੇ ਆ, ਇਹਨਾਂ ਕੋਈ ਆ ਜਾਂਦੇ ਆ, ਇਹਨਾਂ ਕੋਲ ਚਮਤਕਾਰ ਕਰਾ ਕੇ ਅਸੀਂ ਠੀਕ ਹੋ ਜਾਂਦੇ ਆ।
ਉਹਨੂੰ ਕਹੋ ਵੀ ਤੂੰ ਤੂੰ ਉਹਨੂੰ ਕਹੋ ਵੀ ਤੂੰ ਹਿੰਦੂ ਬੰਦਾ ਆ, ਤੂੰ ਜਾ ਪਹਿਲਾਂ ਪੂਰੇ ਇੰਡੀਆ 'ਚ ਕਿਹੜਾ ਸੋਸ਼ਲ ਮੀਡੀਆ ਤੇ ਚੈਨਲ ਹੈ ਜਿੱਥੇ ਹਿੰਦੂ ਬਾਬੇ ਚੰਗਿਆਈਆਂ ਦਾ ਪ੍ਰਚਾਰ ਨਹੀਂ ਕਰ ਰਹੇ? ਆ ਜਿਹੜਾ ਦਰਿੰਦਰ ਸ਼ਾਸਤਰੀ ਹੈ, ਜਾਓ ਉੱਥੇ, ਮੈਂ ਕਈ ਉਹਦੀਆਂ ਵੀਡੀਓਜ਼ ਦੇਖਿਆ, ਉਹ ਕਰ ਹੀ ਇਲਾਜ ਰਿਹਾ ਲੋਕਾਂ ਦਾ ਆਪਣੇ ਡੇਰੇ ਦੇ ਅੰਦਰ।
ਹੂੰ ਹੂੰ
ਉੱਥੇ ਉਹ ਉਹ ਇੱਕ ਇੱਕ ਮੈਂ ਵੇਖਿਆ ਬੰਦੇ ਨੂੰ ਕੈਂਸਰ ਸੀ, ਉਹਨੂੰ ਕਹਿੰਦਾ ਆ ਹਲਦੀ ਤੇ ਤੁਲਸੀ ਦੇ ਪੱਤੇ ਲੈ, ਠੀਕ ਹੈ।
ਹੂੰ ਹੂੰ
ਮੈਂ ਜਾਣਦਾ ਉਹਦੇ ਅੰਦਰ ਹਰਬਸ ਆ, ਉਹ ਹਰਬਸ ਆ, ਬਾਡੀ ਦੇ ਲਈ ਲਾਭ ਹੈਗਾ ਉਹਦੇ ਅੰਦਰ, ਲੇਕਿਨ ਉਹ ਉਹਦੇ ਨਾਲ ਉਹਦਾ ਕੈਂਸਰ ਨਹੀਂ ਜਾਣਾ ਹਲਦੀ ਤੁਲਸੀ ਨਾਲ।
ਹੂੰ
ਤੁਸੀਂ ਤੁਸੀਂ ਮੰਨਦੇ ਚੱਲ ਜਾਏਗਾ?
ਹੂੰ ਹੂੰ ਇਹ ਮੈਡੀਕਲੀ ਮੈਨੂੰ ਨਹੀਂ ਇਸ ਵਕਤ ਪਤਾ ਹੈ, ਮੈਂ ਚੈੱਕ ਕਰੂੰਗਾ।
ਚੱਲ ਜਾਏਗਾ? ਨਹੀਂ, ਤੁਸੀਂ ਚੈੱਕ ਕਰ ਲਿਓ। ਹੁਣ ਉਹ ਬੰਦਾ ਵਿਚਾਰਾ ਮਰ ਜਾਏਗਾ।
ਹੂੰ
ਬਈ ਤੂੰ ਇਹ ਪਖੰਡ ਨਹੀਂ ਹੈ ਕਿ ਜਿਹੜੀ ਮਰਜ਼ੀ ਚੀਜ਼ ਆਪਾਂ ਕਰਦੇ ਆ, ਉਹ ਤੂੰ ਚਿੱਠੀ ਜੀ ਬਣਾਉਣਾ, ਫਲਾਨਾ ਢੀਂਗੜਾ, ਇਹ ਉਹ, ਤਾਂ ਆਪ ਇਹ ਇਹਨੂੰ ਨਹੀਂ ਤੁਸੀਂ ਪਖੰਡਵਾਦ ਕਹਿ ਸਕਦੇ? ਤੂੰ ਉਹਨਾਂ ਦੇ ਖਿਲਾਫ ਕਿਉਂ ਨਹੀਂ? ਉੱਥੇ ਦੇਖੋ ਜਾ ਕੇ ਉਹ ਕਾਲੇ ਕੱਪੜਿਆਂ 'ਚ ਨਾਰੀਅਲ ਬੰਨਣ ਦਿਆ ਉਹਨਾਂ ਦੀਆਂ ਬਿਮਾਰੀਆਂ ਦੇ ਲਈ। ਉਹ ਦੇਖਣਾ ਉਹਦੇ ਡੇਰੇ 'ਚ ਜਾ ਕੇ, ਉਹਦਾ ਜੋ ਵੀ, ਮੈਨੂੰ ਤਾਂ ਪਤਾ ਨਹੀਂ ਡੇਰਾ ਕੀ ਉਹਦਾ, ਠੀਕ ਹੈ ਨਾ, ਜੋ ਵੀ ਉਹਦਾ ਸਥਾਨ ਆ।
ਹੂੰ ਹੂੰ
ਮੈਂ ਇੱਕ ਵੀਡੀਓ ਦੇਖਿਆ, ਹਜ਼ਾਰਾਂ ਹੀ ਕਾਲੇ ਕੱਪੜੇ, ਕਾਲੇ ਕੱਪੜੇ ਵਾਲੀਆਂ ਫਲਾਨੀਆਂ ਢੀਂਗੜੀਆਂ ਬਿਮਾਰੀਆਂ ਲਾਲ। ਇਹ ਤੇ ਜ਼ਿਆਦਾ ਹੀ ਪਖੰਡ ਹੈ ਫਿਰ। ਇਹਦੇ ਖਿਲਾਫ ਕਿਉਂ ਨਹੀਂ ਆਤੇ ਤੇਜਸਵੀ? ਇਹਨੂੰ ਪਖੰਡ ਨਹੀਂ ਮੰਨਦੇ? ਕਾਲੇ ਕੱਪੜੇ 'ਚ ਨਾਰੀਅਲ ਬੰਨ੍ਹ ਕੇ ਟੰਗ ਦੇਣੀ, ਕੀ ਇਹ ਮੈਡੀਕਲੀ ਟ੍ਰੀਟਮੈਂਟ ਹੈ? ਤੁਸੀਂ ਦੱਸੋ ਪਹਿਲਾਂ।
ਨਹੀਂ, ਮੈਡੀਕਲੀ ਤਾਂ
ਤੇ ਫਿਰ ਉਹਨਾਂ ਨੂੰ ਕਿਉਂ ਨਹੀਂ ਰੋਕਿਆ? ਉਹਦੇ ਖਿਲਾਫ ਕਿਉਂ ਨਹੀਂ ਆਇਆ ਬੰਦਾ? ਕ੍ਰਿਸਚਨ ਦੇ ਖਿਲਾਫ ਹੀ ਕਿਉਂ ਆਏ? ਬੋਲੋ, ਜਿਹੜਾ ਮਰਜ਼ੀ ਉੱਠਦਾ ਕ੍ਰਿਸਚਨ ਦੇ ਖਿਲਾਫ ਹੀ ਕਿਉਂ ਖੜਾ ਹੁੰਦਾ ਹੈ? ਉਹ ਹੈ ਜਿਹੜਾ ਬੰਦਾ ਆ ਤੇਜਸਵੀ ਮਿਨਹਾਸ, ਇਹਨੂੰ ਇਹਨੂੰ ਪੁੱਛੋ ਇਹ ਕੌਣ ਹੈ ਬੰਦਾ, ਦਾ ਨਾਮ ਕੀ ਹੈ?
ਤੇਜਸਵੀ ਮਨਾਸ, ਹਾਂ।
ਇਹ ਸਿੱਖ ਤੇ ਨਹੀਂ ਹੈ, ਨਾ ਇਹਦਾ ਸਿੱਖ ਬਾਣਾ ਹੈ। ਹੁਣ ਇਹ ਇਹਨੂੰ ਇਹਨੂੰ ਪੁੱਛੋ ਵੀ ਇਹ ਵਿਰੋਧ ਤੋਂ ਸਿੱਖਾਂ ਨੂੰ ਕਰਨਾ ਚਾਹੀਦਾ, ਇਹ ਬੰਦਾ ਕਿੱਥੋਂ ਖੜਾ ਹੋ ਗਿਆ ਅਚਾਨਕ ਹੀ? ਇਹ ਕਹਿੰਦਾ ਅਸੀਂ ਆਮ ਪਬਲਿਕ ਆ, ਅਸੀਂ ਕੋਈ ਸਾਡਾ ਪੋਲਿਟਿਕਸ ਦੇ ਨਾਲ ਕੋਈ ਸੰਬੰਧ ਨਹੀਂ ਆ, ਸਾਡਾ ਕਿਸੇ ਧਰਮ ਦੇ ਨਾਲ ਕੋਈ ਸੰਬੰਧ ਨਹੀਂ ਆ, ਅਸੀਂ ਆਮ ਕਮਿਊਨਿਟੀ ਦੇ ਬੰਦੇ ਆ ਔਰ ਅਸੀਂ ਜੋ ਵੇਖ ਰਹੇ ਪੰਜਾਬ ਦੇ ਵਿੱਚ ਹੋ ਰਿਹਾ ਕਨਵਰਜਨ, ਅਸੀਂ ਉਹਦੇ ਖਿਲਾਫ ਆਵਾਜ਼ ਉਠਾ ਰਹੇ ਹਾਂ।
ਹੂੰ
ਨਾ ਸਾਨੂੰ ਕ੍ਰਿਸਚੀਅਨਿਟੀ ਤੋਂ ਪ੍ਰੋਬਲਮ ਆ, ਨਾ ਸਾਨੂੰ ਕ੍ਰਿਸਚਨ ਧਰਮ ਤੋਂ ਪ੍ਰੋਬਲਮ। ਇੱਦਾਂ ਦੀਆਂ ਗੱਲਾਂ ਕਰਦਾ ਕਾਨੂੰਨ 'ਚ ਰਹਿ ਕੇ। ਲੇਕਿਨ ਦੇਖਣਾ ਇਹਦੇ ਪਿੱਛੇ ਪੋਲਿਟਿਕਸ ਵੀ ਨੇ, ਇਹਦੇ ਪਿੱਛੇ ਏਜੰਸੀਆਂ ਦਾ ਵੀ ਹੱਥ ਆ ਔਰ ਇਹ ਇਹੋ ਜਿਹਾ ਕੰਮਾਂ ਦੇ ਵਿੱਚ ਫੰਡਿੰਗ ਬੜੀ ਆਉਂਦੀ ਇਹਨਾਂ ਨੂੰ, ਅਮੀਰ ਵੀ ਬੜੀ ਜਲਦੀ ਹੋ ਜਾਂਦੇ ਨੇ ਔਰ ਲੋਕਾਂ ਨੂੰ ਮੈਂ ਖਾਮ ਖਾ ਧਰਮਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਲੜਾਉਣ ਵਿੱਚ ਇਹ ਲੋਕ ਕਾਮਯਾਬ ਹੋ ਜਾਂਦੇ ਤੇ ਆਪਣੀਆਂ ਸੱਤਾ ਦੀਆਂ ਰੋਟੀਆਂ ਸੇਕਦੇ ਨੇ ਉਹ ਜਿਹੇ ਲੋਕ।
ਮਤਲਬ ਤੁਹਾਡਾ ਕਹਿਣਾ ਹੈ ਕਿ ਤੇਜਸਵੀ ਮਨਹਾਸ ਕਿਸੇ ਨਾ ਕਿਸੇ ਏਜੰਸੀ ਦਾ ਬੰਦਾ ਹੈ ਤੇ ਇਹ ਧਰਮ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਿਹਾ।
ਹੰਡਰਡ ਪਰਸੈਂਟ ਬਿਲਕੁਲ। ਤੁਸੀਂ ਦੇਖੋ ਨਾ ਉਹ ਬੰਦਾ ਇਹ ਆਪ ਤਾਂ ਫਿਰ ਕਿਉਂ ਨਹੀਂ ਲਗਾ ਸਕਦੇ ਜਦੋਂ ਉਹ ਲਗਾ ਰਿਹਾ ਤੂੰ?
ਤੁਸੀਂ ਬਹੁਤ ਵੱਡਾ ਐਲੀਗੇਸ਼ਨ।
ਬਈ ਜਦੋਂ ਕ੍ਰਿਸਚੀਅਨਿਟੀ ਨੂੰ ਕਹਿੰਦਾ ਮੈਨੂੰ ਪ੍ਰੋਬਲਮ ਨਹੀਂ ਹੈ, ਕਹਿੰਦਾ ਮੈਨੂੰ ਪ੍ਰੋਬਲਮ ਨਹੀਂ ਆ ਕ੍ਰਿਸਚਨ ਧਰਮ ਤੋਂ, ਤੈਨੂੰ ਪ੍ਰੋਬਲਮ ਨਹੀਂ ਤੇ ਆ ਤੇਰਾ ਵਿਰੋਧ ਕੀ ਹੈ?
ਇਹ ਬਈ
ਨਹੀਂ, ਉਹ ਕਹਿੰਦੇ ਜਿਹੜਾ ਮੈਡੀਕਲ ਜਿਹੜੇ ਚਮਤਕਾਰ ਕਰਦੇ ਨੇ, ਉਹ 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 ਗਲਤ ਹੈ।
ਹੂੰ
ਕਹਿੰਦੇ ਕਿ ਵੀ ਵੀ ਜੇਕਰ ਇਹ ਚਮਤਕਾਰ ਹੁੰਦੇ ਪਏ ਨੇ, ਫਿਰ ਹਸਪੀਟਲ ਬੰਦ ਕਰ ਦਿੰਦੇ ਆ, ਇਹਨਾਂ ਕੋਈ ਆ ਜਾਂਦੇ ਆ, ਇਹਨਾਂ ਕੋਲ ਚਮਤਕਾਰ ਕਰਾ ਕੇ ਅਸੀਂ ਠੀਕ ਹੋ ਜਾਂਦੇ ਆ।
ਉਹਨੂੰ ਕਹੋ ਵੀ ਤੂੰ ਤੂੰ ਉਹਨੂੰ ਕਹੋ ਵੀ ਤੂੰ ਹਿੰਦੂ ਬੰਦਾ ਆ, ਤੂੰ ਜਾ ਪਹਿਲਾਂ ਪੂਰੇ ਇੰਡੀਆ 'ਚ ਕਿਹੜਾ ਸੋਸ਼ਲ ਮੀਡੀਆ ਤੇ ਚੈਨਲ ਹੈ ਜਿੱਥੇ ਹਿੰਦੂ ਬਾਬੇ ਚੰਗਿਆਈਆਂ ਦਾ ਪ੍ਰਚਾਰ ਨਹੀਂ ਕਰ ਰਹੇ? ਆ ਜਿਹੜਾ ਦਰਿੰਦਰ ਸ਼ਾਸਤਰੀ ਹੈ, ਜਾਓ ਉੱਥੇ, ਮੈਂ ਕਈ ਉਹਦੀਆਂ ਵੀਡੀਓਜ਼ ਦੇਖਿਆ, ਉਹ ਕਰ ਹੀ ਇਲਾਜ ਰਿਹਾ ਲੋਕਾਂ ਦਾ ਆਪਣੇ ਡੇਰੇ ਦੇ ਅੰਦਰ।
ਹੂੰ ਹੂੰ
ਉੱਥੇ ਉਹ ਉਹ ਇੱਕ ਇੱਕ ਮੈਂ ਵੇਖਿਆ ਬੰਦੇ ਨੂੰ ਕੈਂਸਰ ਸੀ, ਉਹਨੂੰ ਕਹਿੰਦਾ ਆ ਹਲਦੀ ਤੇ ਤੁਲਸੀ ਦੇ ਪੱਤੇ ਲੈ, ਠੀਕ ਹੈ।
ਹੂੰ ਹੂੰ
ਮੈਂ ਜਾਣਦਾ ਉਹਦੇ ਅੰਦਰ ਹਰਬਸ ਆ, ਉਹ ਹਰਬਸ ਆ, ਬਾਡੀ ਦੇ ਲਈ ਲਾਭ ਹੈਗਾ ਉਹਦੇ ਅੰਦਰ, ਲੇਕਿਨ ਉਹ ਉਹਦੇ ਨਾਲ ਉਹਦਾ ਕੈਂਸਰ ਨਹੀਂ ਜਾਣਾ ਹਲਦੀ ਤੁਲਸੀ ਨਾਲ।
ਹੂੰ
ਤੁਸੀਂ ਤੁਸੀਂ ਮੰਨਦੇ ਚੱਲ ਜਾਏਗਾ?
ਹੂੰ ਹੂੰ ਇਹ ਇਹ ਮੈਡੀਕਲੀ ਮੈਨੂੰ ਨਹੀਂ ਇਸ ਵਕਤ ਪਤਾ ਹੈ, ਮੈਂ ਚੈੱਕ ਕਰੂੰਗਾ।
ਚੱਲ ਜਾਏਗਾ? ਨਹੀਂ, ਤੁਸੀਂ ਚੈੱਕ ਕਰ ਲਿਓ। ਹੁਣ ਉਹ ਬੰਦਾ ਵਿਚਾਰਾ ਮਰ ਜਾਏਗਾ।
ਹੂੰ
ਬਈ ਤੂੰ ਇਹ ਪਖੰਡ ਨਹੀਂ ਹੈ ਕਿ ਜਿਹੜੀ ਮਰਜ਼ੀ ਚੀਜ਼ ਆਪਾਂ ਕਰਦੇ ਆ, ਉਹ ਤੂੰ ਚਿੱਠੀ ਜੀ ਬਣਾਉਣਾ, ਫਲਾਨਾ ਢੀਂਗੜਾ ਇਹ ਉਹ, ਤਾਂ ਆਪ ਇਹ ਇਹਨੂੰ ਨਹੀਂ ਤੁਸੀਂ ਪਖੰਡਵਾਦ ਕਹਿ ਸਕਦੇ? ਤੂੰ ਉਹਨਾਂ ਦੇ ਖਿਲਾਫ ਕਿਉਂ ਨਹੀਂ ਆ? ਉੱਥੇ ਦੇਖੋ ਜਾ ਕੇ ਉਹ ਕਾਲੇ ਕੱਪੜਿਆਂ 'ਚ ਨਾਰੀਅਲ ਬੰਨਣ ਦਿਆ ਉਹਨਾਂ ਦੀਆਂ ਬਿਮਾਰੀਆਂ ਦੇ ਲਈ। ਉਹ ਦੇਖਣਾ ਉਹਦੇ ਡੇਰੇ 'ਚ ਜਾ ਕੇ, ਉਹਦਾ ਜੋ ਵੀ ਮੈਨੂੰ ਤਾਂ ਪਤਾ ਨਹੀਂ ਡੇਰਾ ਕੀ ਉਹਦਾ, ਠੀਕ ਹੈ ਨਾ, ਜੋ ਵੀ ਉਹਦਾ ਸਥਾਨ ਆ।
ਹੂੰ ਹੂੰ
ਮੈਂ ਇੱਕ ਵੀਡੀਓ ਦੇਖਿਆ, ਹਜ਼ਾਰਾਂ ਹੀ ਕਾਲੇ ਕੱਪੜੇ, ਕਾਲੇ ਕੱਪੜੇ ਵਾਲੀਆਂ ਫਲਾਨੀਆਂ ਢੀਂਗੜੀਆਂ ਬਿਮਾਰੀਆਂ ਲਾਲ। ਇਹ ਤੇ ਜ਼ਿਆਦਾ ਹੀ ਪਖੰਡ ਹੈ ਫਿਰ। ਇਹਦੇ ਖਿਲਾਫ ਕਿਉਂ ਨਹੀਂ ਆਤੇ ਤੇਜਸਵੀ? ਇਹਨੂੰ ਪਖੰਡ ਨਹੀਂ ਮੰਨਦੇ? ਕਾਲੇ ਕੱਪੜੇ 'ਚ ਨਾਰੀਅਲ ਬੰਨ੍ਹ ਕੇ ਟੰਗ ਦੇਣੀ, ਕੀ ਇਹ ਮੈਡੀਕਲੀ ਟ੍ਰੀਟਮੈਂਟ ਹੈ? ਤੁਸੀਂ ਦੱਸੋ ਪਹਿਲਾਂ।
ਨਹੀਂ, ਮੈਡੀਕਲੀ ਤਾਂ ਨਹੀਂ।
ਤੇ ਫਿਰ ਉਹਨਾਂ ਨੂੰ ਕਿਉਂ ਨਹੀਂ ਰੋਕਿਆ? ਉਹਦੇ ਖਿਲਾਫ ਕਿਉਂ ਨਹੀਂ ਆਇਆ ਬੰਦਾ? ਕ੍ਰਿਸਚਨ ਦੇ ਖਿਲਾਫ ਹੀ ਕਿਉਂ ਆਏ? ਬੋਲੋ, ਜਿਹੜਾ ਮਰਜ਼ੀ ਉੱਠਦਾ ਕ੍ਰਿਸਚਨ ਦੇ ਖਿਲਾਫ ਹੀ ਕਿਉਂ ਖੜਾ ਹੁੰਦਾ ਹੈ?